ਬਈ ਕਿਸਾਨ ਵੀਰੋ, ਆਲੂਆਂ ਤੋਂ ਬਾਅਦ ਜਾਂ ਫਿਰ ਮਟਰਾਂ ਤੋਂ ਬਾਅਦ ਕਿਸਾਨ ਮੱਕੀ ਦੀ ਬਿਜਾਈ ਕਰਦੇ ਨੇ। ਵੱਡੇ ਏਰੀਏ ਦੇ ਵਿੱਚ ਮੱਕੀ ਦੀ ਬਿਜਾਈ ਹੁੰਦੀ ਹੈ, ਕਿਉਂਕਿ ਮੱਕੀ ਦਾ ਜਿਹੜਾ ਅੱਜ ਕੱਲ੍ਹ ਬਿਜਾਈ ਹੁੰਦੀ ਹੈ, ਬਹੁਤ ਜ਼ਿਆਦਾ ਉਹਦਾ ਝਾੜ ਹੈ, ਰੇਟ ਵੀ ਚੰਗਾ ਮਿਲਦਾ ਰਿਹਾ। ਇਸ ਕਰਕੇ ਪੈਸੇ ਬਹੁਤ ਵਧੀਆ ਵੱਟੇ ਜਾਂਦੇ ਨੇ। ਕਣਕ ਦੇ ਨਾਲੋਂ ਤਾਂ ਝਾੜ ਇਹਦਾ ਕਈ ਵਾਰੀ ਡੂਢਾ ਅਤੇ ਦੁੱਗਣਾ ਵੀ ਹੋ ਜਾਂਦਾ। ਇਸ ਕਰਕੇ ਕਿਸਾਨਾਂ ਦਾ ਜਿਹੜਾ ਮੱਕੀ ਦੀ ਖੇਤੀ ਵੱਲ ਕਾਫੀ ਜਿਹੜਾ ਧਿਆਨ ਜਾਂਦਾ। ਆਲੂਆਂ ਤੋਂ ਬਾਅਦ ਜਾਂ ਮਟਰਾਂ ਤੋਂ ਬਾਅਦ ਤਾਂ ਸਾਰੀ ਦੀ ਸਾਰੀ ਹੁਣ ਤਕਰੀਬਨ ਮੱਕੀ ਦੀ ਬਿਜਾਈ ਹੁੰਦੀ ਹੈ। ਸੋ ਆਲੂਆਂ ਦੀ ਪਟਾਈ ਚੱਲਦੀ ਹੈ, ਹੁਣ ਮੱਕੀ ਦੀ ਬਿਜਾਈ ਕਿਸਾਨਾਂ ਨਾਲ ਦੀ ਨਾਲ ਹੀ ਕਰਦੇ ਨੇ। ਅਤੇ ਇਹਦੇ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਵੀ ਕਿਹੜੀਆਂ-ਕਿਹੜੀਆਂ ਕਿਸਮਾਂ ਆਪਾਂ ਬਿਜਾਈ ਕਰਨੀਆਂ ਨੇ ਤਾਂ ਕਿ ਆਪਾਂ ਨੂੰ ਵੱਧ ਤੋਂ ਵੱਧ ਝਾੜ ਮਿਲੇ। ਜੇ Silage ਦੇ ਵਾਸਤੇ ਆਪਾਂ ਬਿਜਾਈ ਕਰਨੀ ਆ ਤਾਂ ਵੀ ਆਪਾਂ ਨੂੰ ਵੱਧ ਤੋਂ ਵੱਧ ਜਿਹੜੀ ਉਹਦੀ ਉਚਾਈ ਵਾਲੀ ਮੱਕੀ ਚਾਹੀਦੀ ਆ, ਤਾਂ ਕਿ ਵੱਧ ਤੋਂ ਵੱਧ, ਜਿੰਨਾ ਵੱਧ ਤੋਂ ਵੱਧ ਆਪਾਂ ਨੂੰ ਝਾੜ ਮਿਲੂਗਾ, ਉਨਾ ਹੀ ਇਹਦੇ 'ਚ ਫਾਇਦਾ। ਇੰਨੀਆਂ ਕਿਸਮਾਂ ਦੇ ਹੁੰਦੇ ਹੋਏ ਕਈ ਵਾਰੀ ਆਪਾਂ ਨੂੰ ਨਹੀਂ ਸਮਝ ਆਉਂਦੀ ਵੀ ਕਿਹੜੀਆਂ ਕਿਸਮਾਂ ਬਿਜਾਈ ਕਰਨੀਆਂ ਨੇ, ਕਿਉਂਕਿ ਕੁਝ ਨਵੇਂ ਜ਼ਿਮੀਂਦਾਰ ਵੀ ਨੇ ਜਿਹੜੇ ਮੱਕੀ ਲਾਉਂਦੇ ਨੇ, ਉਹਨਾਂ ਨੂੰ ਨਹੀਂ ਪਤਾ ਲੱਗਦਾ। ਬਾਜ਼ਾਰ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਕਿਸਮਾਂ ਚੱਲ ਰਹੀਆਂ ਨੇ, ਇਸ ਕਰਕੇ ਕਈ ਵਾਰੀ ਉਹਨਾਂ ਨੂੰ ਨਹੀਂ ਸਮਝ ਆਉਂਦੀ ਕਿਹੜੀ ਕਿਸਮ ਆਪਾਂ ਮਤਲਬ ਪੱਕਣ ਪਕਾਉਣ ਦੇ ਵਾਸਤੇ ਬੀਜਣੀ ਆ, ਕਿਹਦਾ ਅਚਾਰ ਪਾਉਣਾ। ਇਹ ਗੱਲਬਾਤ ਇਸ ਵੀਡੀਓ 'ਚ ਕਰਾਂਗੇ। ਕਿਹੜੇ ਕਿੰਨੀਆਂ ਖਾਦਾਂ, ਕਿਹੜੀ ਕਿਹੜੀ ਖਾਦ ਆਪਾਂ ਵਰਤਣੀ ਹੈ, ਕਿਹੜੀਆਂ ਕਿਹੜੀਆਂ ਗੱਲਾਂ ਦਾ ਜਿਹੜਾ ਧਿਆਨ ਰੱਖਣਾ, ਉਹ ਸਾਰੀ ਗੱਲਬਾਤ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਡਿਸਕਸ ਕਰਾਂਗੇ। ਸਭ ਤੋਂ ਪਹਿਲਾਂ ਤਾਂ ਬੇਨਤੀ ਹੈ ਵੀ ਜੇ ਚੈਨਲ 'ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਜਿਹੜਾ ਬੈਲ ਵਾਲਾ ਬਟਨ ਹੈ ਉਹਨੂੰ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ ਸਭ ਤੋਂ ਪਹਿਲਾਂ ਜਿਹੜੀ ਤੁਹਾਡੇ ਤੱਕ ਪਹੁੰਚਦੀ ਰਹੇ। ਦੋਸਤੋ, ਮੱਕੀ ਦੀਆਂ ਇੰਨੀਆਂ ਕਿਸਮਾਂ ਨੇ ਵੀ ਜ਼ਿਮੀਂਦਾਰਾਂ ਨੂੰ ਕਈ ਵਾਰੀ ਨਹੀਂ ਸਮਝ ਆਉਂਦੀ। ਜਿਹੜੇ ਤਾਂ ਪਹਿਲਾਂ ਤੋਂ ਲਾਉਂਦੇ ਰਹੇ ਨੇ ਉਹਨਾਂ ਨੂੰ ਤਾਂ ਪਤਾ, ਜਿਹੜੇ ਨਵੇਂ ਜ਼ਿਮੀਂਦਾਰ ਨੇ ਕਈ ਵਾਰੀ ਉਹਨਾਂ ਨੂੰ ਨਹੀਂ ਸਮਝ ਆਉਂਦੀ ਵੀ ਇੰਨੀਆਂ ਜ਼ਿਆਦਾ ਕਿਸਮਾਂ ਨੇ। ਇਹਦੇ ਬਾਰੇ ਆਪਾਂ ਉਰੇ ਪਹਿਲਾਂ ਤਾਂ ਗੱਲ ਕਰਦੇ ਹਾਂ ਵੀ ਤਿੰਨ ਕਿਸਮਾਂ ਜਿਹੜੀਆਂ ਮੇਨ ਕੰਪਨੀਆਂ ਮੱਕੀ ਦੀਆਂ ਕਿਸਮਾਂ ਜਿਨ੍ਹਾਂ ਨੇ ਦਿੱਤੀਆਂ ਨੇ, ਉਹਨਾਂ ਦੇ ਬਾਰੇ ਗੱਲ ਕਰਦੇ ਹਾਂ, ਜਿਹੜੀਆਂ ਜ਼ਿਮੀਂਦਾਰਾਂ ਦੇ ਵਿੱਚ ਬਹੁਤ ਪ੍ਰਚਲਿਤ ਨੇ, ਜ਼ਿਮੀਂਦਾਰ ਵੱਧ ਉਹਨਾਂ ਕਿਸਮਾਂ ਨੂੰ ਇਹ ਵਰਤਦੇ ਨੇ। ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰਦੇ ਹਾਂ ਜਿਹੜੀ ਬਹੁਤ ਵੱਡੇ ਏਰੀਏ ਦੇ ਵਿੱਚ ਲੱਗਦੀ ਰਹੀ ਹੈ, ਜ਼ਿਮੀਂਦਾਰਾਂ ਦੇ ਵਿੱਚ ਬਹੁਤ ਹਰਮਨ ਪਿਆਰੀ ਰਹੀ ਹੈ, ਉਹ ਹੈਗੀ ਇਕਾਨਵੇਂ ਜ਼ੀਰੋ ਅੱਠ, Dekalb ਇਕਾਨਵੇਂ ਜ਼ੀਰੋ ਅੱਠ, ਬਾਇਰ ਕੰਪਨੀ ਦੀ ਇਹ ਕਿਸਮ ਹੈ। ਬਹੁਤ ਲੰਮੇ ਸਮੇਂ ਤੋਂ ਜ਼ਿਮੀਂਦਾਰਾਂ ਦੇ ਵਿੱਚ ਚੱਲਦੀ ਰਹੀ ਹੈ, ਬਹੁਤ ਵਧੀਆ ਇਹਨੇ ਝਾੜ ਦਿੱਤਾ। Silage ਵਾਸਤੇ ਵੀ ਜ਼ਿਮੀਂਦਾਰ ਇਹਨੂੰ ਵਰਤਦੇ ਰਹੇ ਨੇ, ਪਕਾਉਣ ਦੇ ਵਾਸਤੇ ਬਹੁਤ ਵਧੀਆ ਇਹ ਕਿਸਮ ਜਿਹੜੀ ਰਹੀ ਹੈ, ਬਾਇਰ ਕੰਪਨੀ ਦੀ ਕਿਸਮ ਹੈ। ਉਸ ਤੋਂ ਬਾਅਦ ਫਿਰ ਬਾਇਰ ਕੰਪਨੀ ਨੇ ਦੁਬਾਰੇ ਇੱਕ ਹੋਰ ਨਵੀਂ ਕਿਸਮ ਦਿੱਤੀ ਹੈ ਬਾਨਵੇਂ ਜ਼ੀਰੋ ਅੱਠ, ਜਿਹੜੀ ਪਿਛਲੇ ਸਾਲਾਂ ਦੇ ਵਿੱਚ ਆ ਗਈ ਸੀ। ਜ਼ਿਮੀਂਦਾਰ ਇਹਨੂੰ ਵੀ ਲਗਾ ਰਹੇ ਨੇ, ਇਹਨੇ ਹੋਰ ਵੀ ਉਸ ਤੋਂ ਵੀ ਵੱਧ ਝਾੜ ਦਿੱਤਾ। ਬਹੁਤ ਵਧੀਆ ਕਿਸਮਾਂ ਨੇ ਇਹ ਅਤੇ ਬਹੁਤ ਜ਼ਿਆਦਾ ਲੰਮਾ ਸਮਾਂ ਵੀ ਨਹੀਂ ਲੈਂਦੀਆਂ, ਅਤੇ ਸਹੀ ਸਮੇਂ 'ਤੇ ਜੇ ਆਪਾਂ ਝੋਨਾ ਵਗੈਰਾ ਲਾਉਣਾ ਉਹਦੇ ਵਾਸਤੇ ਵਧੀਆ ਜਿਹੜਾ ਖੇਤ ਖਾਲੀ ਕਰ ਦਿੰਦੀਆਂ ਨੇ। ਉਸ ਤੋਂ ਬਾਅਦ ਆ ਜਾਂਦੀ ਹੈ ਜੀ Nutranta ਕੰਪਨੀ ਦੀ ਬਹੁਤ ਵਧੀਆ ਕਿਸਮ ਹੈ ਇੱਕ ਡਬਲਿਊ ਜ਼ੈਡ ਜ਼ੈਡ ਡਬਲਿਊ ਬਾਰਾਂ ਗਿਆਰਾਂ ਕਿਸਮ ਹੈ। ਇਹਦਾ ਇਹਦਾ ਦਾਣਾ ਬਹੁਤ ਵਧੀਆ, ਚਮਕਦਾਰ ਦਾਣਾ, ਦਾਣੇ ਦਾ ਰੰਗ ਵਧੀਆ ਹੈ। ਮੰਡੀ ਦੇ ਵਿੱਚ ਵਪਾਰੀ ਇਹਨੂੰ ਬੜੀ ਭੱਜ ਕੇ ਖਰੀਦਦਾ, ਵਪਾਰੀ ਦੀ ਪਹਿਲੀ ਪਸੰਦ ਬਣੀ ਇਹ ਕਿਸਮ ਹੈ। ਇਸ ਕਰਕੇ ਜ਼ਿਮੀਂਦਾਰ ਇਹਨੂੰ ਜਿਹੜੇ ਲਾਉਂਦੇ ਨੇ ਉਹ ਇਹਨੂੰ ਲਾਉਂਦੇ ਨੇ, ਕਿਉਂਕਿ ਝਾੜ ਵੀ ਵਧੀਆ ਅਤੇ ਰੇਟ ਵੀ ਇਹਦਾ ਚੰਗਾ ਮਿਲ ਜਾਂਦਾ, ਵੇਚਣ ਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ। ਸੋ ਇਹ ਕਿਸਮ ਵੀ ਬਹੁਤ ਵਧੀਆ। ਜੇ ਆਪਾਂ ਲਾਉਣੀ ਆ Silage ਦੇ ਵਾਸਤੇ ਤਾਂ ਇਸੇ ਕੰਪਨੀ ਦੀ, Nutranta ਕੰਪਨੀ ਦੀ ਇੱਕ ਕਿਸਮ ਸੱਤ ਸੌ ਸਤੱਤਰ ਆਉਂਦੀ ਹੈ, ਸ਼ਕਤੀ ਸੱਤ ਸੌ ਸਤੱਤਰ। ਉਹਦਾ ਜਿਹੜਾ ਮਤਲਬ ਕੱਦ ਟਾਂਡੇ ਦਾ ਬਹੁਤ ਲੰਮਾ, Silage ਵੱਧ ਮਾਤਰਾ 'ਚ ਬਣਦਾ। ਜੇ ਆਪਾਂ Silage ਦੇ ਤੌਰ 'ਤੇ ਵਰਤਣੀ ਹੈ ਤਾਂ ਸੱਤ ਸੌ ਸਤੱਤਰ ਵੀ ਵਰਤ ਸਕਦੇ ਹਾਂ। ਇੱਕ ਜਿਹੜੀ ਸਭ ਤੋਂ ਹੀ ਵਧੀਆ ਕੰਪਨੀ ਪਿਛਲੇ ਸਾਲ ਜਿਹਦਾ ਮਤਲਬ ਸਭ ਤੋਂ ਵੱਧ ਜਿਹੜੇ ਬੀਜ ਦਾ ਰੌਲਾ ਪਿਆ, ਜਿਹਨੇ ਸਭ ਤੋਂ ਵੱਧ ਝਾੜ ਦਿੱਤਾ, ਉਹ ਹੈਗੀ ਜੀ Pioneer ਦੀ ਹੈ ਅਠਾਰਾਂ ਨੜਿਨਵੇਂ। ਪਿਛਲੇ ਸਾਲ ਇਹਨੇ ਬਹੁਤ ਜ਼ਿਆਦਾ ਝਾੜ ਦਿੱਤਾ ਹੈ, ਮਤਲਬ ਇਹਨੇ ਰਿਕਾਰਡ ਹੀ ਤੋੜਤੇ। ਕਈ ਜ਼ਿਮੀਂਦਾਰਾਂ ਦੇ ਖੇਤਾਂ ਦੇ ਵਿੱਚ ਪੰਤਾਲੀ ਕੁਇੰਟਲ ਤੱਕ, ਪੰਜਾਹ ਕੁਇੰਟਲ ਤੱਕ ਵੀ ਸੁੱਕੀ ਮੱਕੀ ਦਾ ਝਾੜ ਨਿਕਲਿਆ। ਗਿੱਲੀ ਮੱਕੀ ਦੀ ਤਾਂ ਹੱਦ ਹੀ ਤੋੜਤੀ ਇਹਨੇ, ਸੱਤਰ ਪਝੱਤਰ ਕੁਇੰਟਲ ਤੱਕ ਬੜੇ ਜ਼ਿਮੀਂਦਾਰਾਂ ਦੇ ਖੇਤਾਂ ਦੇ ਵਿੱਚ ਇਹਨੇ ਜਿਹੜਾ ਝਾੜ ਦਿੱਤਾ। ਸੋ ਇਹ ਬਹੁਤ ਵਧੀਆ ਕਿਸਮ ਹੈ, ਇਹਨੂੰ ਵੀ ਆਪਾਂ ਲਾ ਸਕਦੇ ਹਾਂ। ਅਤੇ ਜੇ ਮਤਲਬ Silage ਦੇ ਵਾਸਤੇ Pioneer company ਦੀ ਅਠਾਰਾਂ ਚੁਤਾਲੀ ਕਿਸਮ ਹੈ, ਬਹੁਤ ਵਧੀਆ ਕਿਸਮ ਹੈ। ਉਹਦਾ ਜਿਹੜਾ ਕੱਦ ਇਹਦੇ ਨਾਲੋਂ ਥੋੜ੍ਹਾ ਲੰਮਾ, ਉਹ ਵੀ ਬਹੁਤ, ਜੇ ਆਪਾਂ Silage ਵਰਤਣ ਵਾਸਤੇ ਵਰਤਣੀ ਹੈ ਤਾਂ ਅਠਾਰਾਂ ਚੁਤਾਲੀ ਜਿਹੜੀ ਕਿਸਮ ਵਰਤ ਸਕਦੇ ਹਾਂ। ਸੋ ਇਹ ਤਿੰਨੇ ਕਸ ਤਿੰਨੇ ਕੰਪਨੀਆਂ ਦੀਆਂ ਜਿਹੜੀਆਂ ਕਿਸਮਾਂ ਨੇ ਬਹੁਤ ਵਧੀਆ ਜਿਹੜੀਆਂ ਝਾੜ ਦੇਣ ਵਾਲੀਆਂ ਕਿਸਮਾਂ ਨੇ। ਜਿਹੜੀ ਵੀ ਤੁਹਾਨੂੰ ਠੀਕ ਲੱਗਦੀ ਆ ਤੁਸੀਂ ਲੈ ਕੇ ਵਰਤ ਸਕਦੇ ਹੋ। ਚਾਰ ਕਿੱਲੋ ਦੀ ਪੈਕਿੰਗ 'ਚ ਆਉਂਦੀਆਂ ਨੇ, Pioneer ਦੀ ਸਾਢੇ ਚਾਰ ਕਿੱਲੋ ਦੀ ਆਉਂਦੀ ਹੈ, ਬਾਕੀ ਤਕਰੀਬਨ ਇਹ ਚਾਰ ਕਿੱਲੋ ਦੀ ਪੈਕਿੰਗ ਦੇ ਵਿੱਚ ਇਹ ਆਉਂਦੀਆਂ ਨੇ। ਅਤੇ ਜਿਹੜੇ ਇਹਦੇ ਬੀ ਦੀ ਰੇਸ਼ੋ ਹੈ, ਬੀ ਇਹਦਾ ਅੱਠ ਤੋਂ ਦਸ ਕਿੱਲੋ ਆਪਾਂ ਇੱਕ ਕਿੱਲੇ ਦੇ ਵਿੱਚ ਪਾਉਣਾ, ਕਿਉਂਕਿ ਜਿਹੜੀ ਬਿਜਾਈ ਆਪਾਂ ਡਰਿਲ, ਜਿਹੜੀ ਇਹਦੀ ਬਿਜਾਈ ਇੱਕ ਪਲ ਪਲਾਂਟਰ ਆਉਂਦਾ ਮੱਕੀ ਬੀਜਣ ਵਾਲਾ ਪਲਾਂਟਰ, ਜ਼ਿਆਦਾ ਬਿਜਾਈ ਹੁਣ ਉਹਦੇ ਨਾਲ ਹੀ ਹੁੰਦੀ ਹੈ। ਉਹ ਚੌਵੀ ਕੁ ਇੰਚ 'ਤੇ ਲਾਈਨ ਤੋਂ ਲਾਈਨ ਰੱਖਦਾ, ਅੱਠ ਛੇ ਤੋਂ ਸੱਤ ਇੰਚ ਜਿਹੜਾ ਬੂਟੇ ਤੋਂ ਬੂਟੇ ਦਾ ਫਾਸਲਾ ਉਹ ਐਡਜਸਟੇਬਲ ਆ, ਉਹਨੂੰ ਆਪਾਂ ਐਡਜਸਟ ਕਰ ਸਕਦੇ ਹਾਂ। ਛੇ ਤੋਂ ਸੱਤ ਇੰਚ 'ਤੇ ਬੂਟੇ ਤੋਂ ਬੂਟੇ ਦਾ ਫਾਸਲਾ ਰੱਖ ਲਓ, ਚੌਵੀ ਇੰਚ 'ਤੇ ਜਿਹੜੀ ਲਾਈਨ ਤੋਂ ਲਾਈਨ ਹੈ ਉਹਦੇ ਨਾਲ ਆਪਾਂ ਬਿਜਾਈ ਕਰ ਦਿਓ। ਉਹ ਅੱਠ ਤੋਂ ਦਸ ਕਿੱਲੋ ਬੀਜ ਦੇ ਹਿਸਾਬ ਨਾਲ ਬੀਜ ਇਹਦਾ ਜਿਹੜਾ ਪੈਂਦਾ। ਅਤੇ ਗੱਲ ਇਹ ਆ ਵੀ ਜਦੋਂ ਵੀ ਕੋਈ ਬੀਜ ਲੈਣਾ ਸਭ ਤੋਂ ਪਹਿਲਾਂ ਧਿਆਨ ਰੱਖਿਓ, ਪਿਛਲੇ ਸਾਲ ਇਹ ਬਹੁਤ ਵੱਡੀ ਪ੍ਰੋਬਲਮ ਆਈ ਸੀ। ਪਿਛਲੇ ਸਾਲ ਕਾਫੀ ਸਾਰਾ ਜਿਹੜਾ ਬੀਜ ਸੀਗਾ ਡੁਪਲੀਕੇਟ ਬੀਜ ਜ਼ਿਮੀਂਦਾਰਾਂ ਨੂੰ ਦੇ ਦਿੱਤਾ ਗਿਆ, ਕਿਉਂਕਿ ਬੀਜ ਪਹਿਲਾਂ ਹੀ ਖਤਮ ਹੋ ਗਿਆ ਸੀ ਕੰਪਨੀਆਂ ਕੋਲੋਂ। ਇੰਨੀ ਜ਼ਿਆਦਾ ਜਿਸ ਤਰ੍ਹਾਂ Pioneer company ਦਾ ਬੀਜ ਤਾਂ ਜ਼ਿਮੀਂਦਾਰਾਂ ਨੂੰ ਲੱਭਿਆ ਹੀ ਨਹੀਂ। ਅਠਾਰਾਂ ਨੜਿਨਵੇਂ ਦਾ ਤਾਂ ਪਿਛਲੇ ਸਾਲ ਬਹੁਤ ਜ਼ਿਆਦਾ ਜਿਹੜਾ ਰੌਲਾ ਪੈਂਦਾ ਰਿਹਾ। ਕਈ ਜ਼ਿਮੀਂਦਾਰਾਂ ਨੂੰ ਡੁਪਲੀਕੇਟ ਬੀਜ ਕਿਸੇ ਅਠਾਰਾਂ ਨੜਿਨਵੇਂ ਇਹਨਾਂ ਪੈਕਟਾਂ ਦੇ ਵਿੱਚ ਕਿਸੇ ਹੋਰ ਕੰਪਨੀ ਦੇ ਕੋਈ ਹੋਰ ਬੀਜ ਹੀ ਦੇ ਦਿੱਤੇ ਗਏ ਅਤੇ ਉਹਦਾ ਕਾਫੀ ਰੌਲਾ ਪਿਆ। ਅਤੇ ਜਿਹੜੀ ਮਰਜ਼ੀ ਕੰਪਨੀ ਦਾ ਬੀਜ ਲਿਓ, ਪੱਕਾ ਬਿੱਲ ਜ਼ਰੂਰ ਲਿਓ। ਜੇ ਪੱਕਾ ਬਿੱਲ ਲੈਂਦੇ ਨਾ ਫਿਰ ਆਪਾਂ ਨੂੰ ਇਸ ਤਰ੍ਹਾਂ ਦਾ ਕੋਈ ਡੁਪਲੀਕੇਸੀ ਦਾ ਖਤਰਾ ਬਹੁਤ ਘੱਟ ਰਹਿੰਦਾ। ਆਪਣੇ ਕੋਲੇ ਪ੍ਰੂਫ ਹੁੰਦਾ, ਜੇ ਕੋਈ ਆਪਣੇ ਨਾਲ ਠੱਗੀ ਕਰਦਾ ਤਾਂ ਆਪਾਂ ਕੇਸ ਕਰ ਸਕਦੇ ਹਾਂ, ਡੀਲਰ ਨੂੰ ਉਹ ਕਰ ਸਕਦੇ ਹਾਂ। ਇਹ ਚੀਜ਼ਾਂ ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਣਾ, ਬਿੱਲ ਤੋਂ ਕਦੇ ਵੀ ਘੋਲ ਨਾ ਕਰਿਓ, ਬਿੱਲ ਜ਼ਰੂਰ ਲਿਓ।
ਨਹੀਂ ਤਾਂ ਫਿਰ ਬਿੱਲ ਤੋਂ ਬਾਅਦ ਜੇ ਕੋਈ ਪ੍ਰੋਬਲਮ ਆ ਜਾਂਦੀ ਹੈ, ਆਪਣੇ ਕੋਲ ਬਿੱਲ ਨਹੀਂ ਹੈਗਾ, ਤਾਂ ਫਿਰ ਆਪਣੇ ਕੋਲ ਕਈ ਵਾਰ ਪ੍ਰੂਫ ਨਹੀਂ ਹੁੰਦਾ ਅਤੇ ਆਪਾਂ ਨੂੰ ਇਹ ਦਿੱਕਤ ਆਉਂਦੀ ਹੈ। ਸੋ ਜਦੋਂ ਆਪਾਂ ਬਿੱਲ ਲੈ ਲਵਾਂਗੇ ਤਾਂ ਫਿਰ ਇਹ ਜ਼ਿਮੀਂਦਾਰ ਇਸ ਤਰ੍ਹਾਂ ਦਾ ਕੋਈ ਵੀ ਮਤਲਬ ਡੀਲਰ ਇਸ ਤਰ੍ਹਾਂ ਦਾ ਛੇਤੀ ਕੀਤੇ ਡਰਦਾ ਫਿਰ ਧੋਖਾ ਨਹੀਂ ਕਰਦਾ। ਸੋ ਬਿੱਲ ਜ਼ਰੂਰ ਲੈ ਲਿਓ। ਦੂਸਰੀ ਆ ਜਾਂਦੀ ਹੈ ਗੱਲ ਵੀ ਆਪਾਂ ਜਦੋਂ ਬਿਜਾਈ ਕਰਨੀ ਹੈ, ਪਲਾਂਟਰ ਦੇ ਨਾਲ ਬੀਜਾਂਗੇ, ਤਾਂ ਇਹਦੇ ਵਿੱਚ ਜਿਹੜਾ ਆਲੂ ਵਾਲੇ ਖੇਤ ਨੇ ਉਹਨਾਂ ਦੇ ਵਿੱਚ, ਜਿਹੜੇ ਤਕੜੇ ਖੇਤ ਨੇ ਉੱਥੇ ਤਾਂ ਡੇਢ ਕੁ ਗੱਟਾ ਡੀ ਏ ਪੀ ਦਾ ਬਹੁਤ ਹੈ ਅਤੇ ਨਾਲ ਪੰਦਰਾਂ ਤੋਂ ਵੀਹ ਕਿਲੋ ਮਿਊਰੇਟ ਆਫ ਪੋਟਾਸ਼ ਜ਼ਰੂਰ ਪਾ ਲਿਓ। ਜਿਹੜੇ ਮਤਲਬ ਤਕੜੇ ਖੇਤ ਨੇ, ਡਾਕਰ ਖੇਤ ਨੇ, ਜਿੱਥੇ ਆਲੂਆਂ ਦੀ ਬਿਜਾਈ ਤੋਂ ਬਾਅਦ ਆਪਾਂ ਮੱਕੀ ਬੀਜਣੀ ਹੈ। ਅਤੇ ਜਿੱਥੇ ਖੇਤ ਥੋੜ੍ਹੇ ਹਲਕੇ ਨੇ ਉੱਥੇ ਦੋ ਗੱਟੇ ਤੱਕ ਤੁਸੀਂ ਜਿਹੜੇ ਡੀ ਏ ਪੀ ਦੇ ਪਾਉਣੇ ਨੇ, ਕਿਉਂਕਿ ਜਿਹੜੀ ਮੱਕੀ ਹੈ ਨਾ ਇਹ ਖਾਦਾਂ ਨੂੰ ਬਹੁਤ ਮੰਨਦੀ ਹੈ, ਖਾਦਾਂ ਦੇ ਨਾਲ ਹੀ ਪੂਰਾ ਝਾੜ ਦਿੰਦੀ ਹੈ। ਸੋ ਇੱਥੇ ਖਾਦਾਂ ਦੇ ਵਿੱਚ ਜਿਹੜੀ ਕੰਜੂਸੀ ਨਾ ਕਰਿਓ। ਜੇ ਤਾਂ ਬਹੁਤ ਤਕੜੇ ਖੇਤ ਨੇ ਫਿਰ ਡੇਢ ਗੱਟਾ ਵਰਤ ਲਿਓ, ਹਲਕੇ ਜੇ ਦਰਮਿਆਨੇ ਖੇਤ ਨੇ ਤਾਂ ਦੋ ਗੱਟੇ ਡੀ ਏ ਪੀ ਤੋਂ ਘੱਟ ਨਾ ਵਰਤਿਓ ਅਤੇ ਨਾਲ ਪੰਦਰਾਂ ਤੋਂ ਵੀਹ ਕਿਲੋ ਪੋਟਾਸ਼ ਤੱਤ ਜ਼ਰੂਰ ਪਾ ਲਿਓ। ਮਿਊਰੇਟ ਆਫ ਪੋਟਾਸ਼ ਆਉਂਦਾ ਲਾਲ ਜਿਹੇ ਰੰਗ ਦਾ, ਉਹ ਇਹਦੇ 'ਚ ਜ਼ਰੂਰ ਤੁਸੀਂ ਪਾਉਣਾ। ਦੂਸਰੀ ਗੱਲ, ਜੇ ਮਟਰਾਂ ਤੋਂ ਬਾਅਦ ਬਿਜਾਈ ਕਰਨੀ ਹੈ ਫਿਰ ਤਾਂ ਦੋ ਗੱਟੇ ਤੋਂ ਘੱਟ ਪਾਉਣਾ ਹੀ ਨਹੀਂ ਡੀ ਏ ਪੀ, ਕਿਉਂਕਿ ਮਟਰਾਂ ਦੇ ਵਿੱਚ ਓਨਾ ਆਪਾਂ ਡੀ ਏ ਪੀ ਨਹੀਂ ਵਰਤਦੇ। ਜਿੰਨੀ ਖਾਦ ਆਪਾਂ ਆਲੂਆਂ 'ਚ ਪਾਉਂਦੇ ਉਨੀ ਮਟਰਾਂ ਦੇ ਵਿੱਚ ਨਹੀਂ ਪਾਉਂਦੇ। ਸੋ ਜੇ ਮਟਰਾਂ ਤੋਂ ਬਾਅਦ ਵਰਤ ਰਹੇ ਹਾਂ ਫਿਰ ਤਾਂ ਡੀ ਏ ਪੀ ਦੋ ਗੱਟੇ ਪਾਉਣੇ ਹੀ ਪਾਉਣੇ, ਨਾਲ ਵੀਹ ਕਿਲੋ ਮਿਊਰੇਟ ਆਫ ਪੋਟਾਸ਼ ਜ਼ਰੂਰ ਪਾਉਣਾ, ਤਾਂ ਹੀ ਆਪਾਂ ਨੂੰ ਇਹ ਤੋਂ ਪੂਰਾ ਜਿਹੜਾ ਝਾੜ ਮਿਲੂਗਾ। ਅਤੇ ਨਾਲ ਜਿਹੜਾ ਜਦੋਂ ਆਪਾਂ ਬਿਜਾਈ ਵਕਤ ਬੀਜ ਨੂੰ ਜਿਹੜੀ ਦਵਾਈ ਲਾਉਣੀ ਆ, ਗਾਚੋ ਦਵਾਈ ਆਉਂਦੀ ਆ, ਉਹ ਉਹ ਨਾ ਭੁੱਲਿਓ, ਕਿਉਂਕਿ ਕਈ ਵਾਰੀ ਸਾਖ ਦੀ ਮੱਖੀ ਆ ਨਾ ਨਿਕਲਦੀ ਮੱਕੀ ਨੂੰ ਇਹ ਪੈ ਜਾਂਦੀ ਹੈ, ਮੱਖੀ ਨੂੰ ਮੱਕੀ ਨੂੰ ਪੈ ਜਾਂਦੀ ਆ, ਉਹਦੇ ਪੱਤਿਆਂ ਦੇ ਵਿੱਚ ਛੋਟੀ ਛੋਟੀ ਮੱਕੀ ਦੇ ਪੱਤਿਆਂ 'ਚ ਮੋਰੀਆਂ ਜਿਹੀਆਂ ਕਰ ਦਿੰਦੀ ਆ ਅਤੇ ਉਹ ਪ੍ਰੋਬਲਮ ਨਹੀਂ ਆਉਂਦੀ। ਫਿਰ ਗਾਚੋ ਦਵਾਈ ਆਉਂਦੀ ਆ, ਅਮੀਡਾ ਕਲੋਰਪਿਡ ਆਉਂਦਾ, ਉਹਦੇ ਵਿੱਚ ਸੱਠ ਤੋਂ ਸੱਤਰ ਐਮ ਐਲ ਜਿਹੜੀ ਦਵਾਈ ਤੁਸੀਂ ਇੱਕ ਕਿੱਲੇ ਦੇ ਵਾਸਤੇ ਅੱਠ ਤੋਂ ਦਸ ਕਿੱਲੋ ਮੱਕੀ ਨੂੰ ਲਾਉਣ ਵਾਸਤੇ ਬਹੁਤ ਹੈ, ਉਹ ਉਹਨੂੰ ਜ਼ਰੂਰ ਲਾ ਦਿਓ, ਉਹਦੇ ਨਾਲ ਜਿਹੜੀ ਹੈ ਆਪਣੀ ਪ੍ਰੋਬਲਮ ਜਿਹੜੀ ਹੱਲ ਹੋ ਜੂ। ਦੂਜਾ, ਬਿਜਾਈ ਦਾ ਸਮਾਂ ਬੜਾ ਜਿਹੜਾ ਮਹੱਤਵਪੂਰਨ ਹੁੰਦਾ। ਦੇਖੋ, ਜੇ ਬਿਜਾਈ ਆਪਾਂ ਹੁਣ ਪੰਦਰਾਂ ਵੀਹ ਜਨਵਰੀ ਵਾਲਾ ਤਾਂ ਮਹੀਨਾ ਤਾਂ ਤਕਰੀਬਨ ਹੁਣ ਲੰਘ ਚੁੱਕਿਆ, ਫਰਵਰੀ ਦਾ ਮਹੀਨਾ ਜਿਹੜਾ ਹੁਣ ਚੱਲਿਆ, ਫਰਵਰੀ ਦਾ ਆਪਾਂ ਵੀਹ ਪੱਚੀ ਫਰਵਰੀ ਤੱਕ ਤਾਂ ਬਹੁਤ ਵਧੀਆ ਸਮਾਂ ਜਿਹੜਾ ਆਪਾਂ ਮੱਕੀ ਦੀ ਬਿਜਾਈ ਦਾ ਕਰ ਸਕਦੇ ਹਾਂ। ਜੇ ਉਸ ਤੋਂ ਲੇਟ ਕਰਾਂਗੇ ਬਿਜਾਈ, ਆਪਾਂ ਮਾਰਚ ਦੇ ਮਹੀਨੇ ਵੀ ਕਰ ਸਕਦੇ ਹਾਂ, ਪਰ ਜਿਹੜਾ ਫਿਰ ਪਿੱਛੋਂ ਝਾੜ ਜਿਹੜਾ ਘੱਟਦਾ ਜਾਂਦਾ, ਕਿਉਂਕਿ ਅੱਗੇ ਜਾ ਕੇ ਗਰਮੀ ਆ ਜਾਂਦੀ ਆ, ਗਰਮੀ ਦੇ ਵਿੱਚ ਹਾਈ ਟੈਂਪਰੇਚਰ 'ਚ ਝਾੜ ਫਿਰ ਆਪਾਂ ਨੂੰ ਓਨਾ ਪੂਰਾ ਨਹੀਂ ਮਿਲਦਾ। ਸੋ ਕੋਸ਼ਿਸ਼ ਕਰਿਓ ਵੀ ਆਪਾਂ ਪੱਚੀ ਫਰਵਰੀ ਦੇ ਨੇੜੇ ਤੇੜੇ ਜਿਹੜੀ ਬਿਜਾਈ ਆਪਣੀ ਖਤਮ ਕਰ ਦਿਓ, ਨਹੀਂ ਤਾਂ ਫਿਰ ਚਲੋ ਜੇ ਆਪਣੀ ਮਜਬੂਰੀ ਤਾਂ ਅੱਗੇ ਵੀ ਕਰਨੀ ਪਊਗੀ, ਪਰ ਜਿਵੇਂ ਜਿਵੇਂ ਲੇਟ ਕਰਾਂਗੇ ਤਿਵੇਂ ਤਿਵੇਂ ਫਿਰ ਆਪਣਾ ਜਿਹੜਾ ਫਸਲ ਦਾ ਝਾੜ ਘੱਟਦਾ ਜਾਊਗਾ। ਸੋ ਜਿਹੜੀ ਬਿਜਾਈ ਵਕਤ ਆਪਾਂ ਇਹ ਧਿਆਨ ਰੱਖਣਾ ਵੀ ਜੇ ਤਾਂ ਖੇਤ ਦੇ ਵਿੱਚ ਗਿੱਲ ਬਹੁਤ ਆ, ਆਲੂਆਂ ਵਾਲੇ ਖੇਤ ਕਈ ਵਾਰੀ ਗਿੱਲੇ ਹੁੰਦੇ ਨੇ, ਜੇ ਤਾਂ ਜਾਂ ਵਰਖਾ ਵੁਰਖਾ ਹੋ ਜਾਂਦੀ ਆ, ਜੇ ਤਾਂ ਖੇਤ 'ਚ ਗਿੱਲ ਬਹੁਤ ਆ ਫਿਰ ਤਾਂ ਤੁਸੀਂ ਉਸੇ ਗਿੱਲ ਦੇ ਵਿੱਚ ਬੀਜ ਸਕਦੇ ਹੋ। ਜੇ ਗਿੱਲ ਥੋੜ੍ਹੀ ਘੱਟ ਲੱਗਦੀ ਹੈ, ਫਿਰ ਇਹਨੂੰ ਵਾਹ ਕੇ ਸਾਡੇ ਤੋਂ ਥੋੜ੍ਹੀ ਵਾਲੀ ਹਵਾ ਲਵਾ ਕੇ ਫਿਰ ਡਰਿੱਲ ਨਾਲ ਬਿਜਾਈ ਕਰਕੇ ਪਾਣੀ ਲਾ ਦਿਓ ਇਮੀਡੀਏਟਲੀ, ਫਿਰ ਪਾਣੀ ਦੇ ਨਾਲ ਵਧੀਆ ਹਰੀ ਹੋ ਜਾਂਦੀ ਆ। ਸੁੱਕੇ ਦੇ ਵਿੱਚ ਮੱਕੀ ਬੀਜਿਓ ਫਿਰ, ਮਤਲਬ ਇਹ ਨਾ ਹੋਵੇ ਵੀ ਗਿੱਲ ਘੱਟ ਦੇ ਵਿੱਚ ਤੁਸੀਂ ਮੱਕੀ ਬੀਜਤੀ ਅਤੇ ਫਿਰ ਬਾਅਦ ਵਿੱਚ ਪਾਣੀ ਉਹ ਕਰਦੇ ਫਿਰੀਏ। ਉਹਦੇ ਨਾਲੋਂ ਪਹਿਲਾਂ ਹੀ ਇਹ ਸੋਚ ਕੇ ਲਾਇਓ ਵੀ ਆਪਾਂ ਸੁੱਕੇ ਦੇ ਵਿੱਚ ਹੀ ਬੀਜਾਂਗੇ। ਜੇ ਵਧੀਆ ਗਿੱਲ ਹੈ ਤਾਂ ਫਿਰ ਕੋਸ਼ਿਸ਼ ਕਰਿਓ, ਤੁਹਾਨੂੰ ਪਤਾ ਲੱਗ ਜਾਂਦਾ ਵੀ ਜੇ ਮੱਕੀ ਹਰੀ ਹੋਣ ਜੋਗੀ ਗਿੱਲ ਹੈਗੀ ਆ ਤਾਂ ਠੀਕ ਹੈ, ਕਿਉਂਕਿ ਬੈੱਡਾਂ ਦੇ ਉੱਤੇ ਮੱਕੀ ਬਿਜਾਈ ਹੁੰਦੀ ਆ, ਕਈ ਵਾਰੀ ਹਵਾ ਪੈ ਜਾਂਦੀ ਆ, ਖੇਤ ਓਨਾ ਪੂਰਾ ਵਧੀਆ ਗਿੱਲਾ ਨਹੀਂ ਹੁੰਦਾ ਅਤੇ ਫਿਰ ਜਿਹੜੀ ਜਰਮੀਨੇਸ਼ਨ ਘੱਟ ਹੁੰਦੀ ਹੈ। ਸੋ ਇਹ ਧਿਆਨ ਰੱਖਿਓ। ਅਤੇ ਜਦੋਂ ਆਪਾਂ ਪਹਿਲਾ ਪਾਣੀ ਲਾਉਣਾ ਬਿਜਾਈ ਵਕਤ ਤਾਂ ਨਾਲ ਹੀ ਪਾਣੀ ਲੱਗ ਜਾਂਦਾ। ਪਹਿਲਾ ਪਾਣੀ ਪੱਚੀ ਕੁ ਦਿਨ ਦੇ ਨੇੜੇ ਤੇੜੇ ਤਕਰੀਬਨ ਆਪਾਂ ਲਾਵਾਂਗੇ। ਜਦੋਂ ਜਿਹੜੀ ਮੱਕੀ ਆਪਣੀ ਦੋ ਢਾਈ ਇੰਚ ਦੀ ਹੋ ਜਾਂਦੀ ਆ, ਉਸ ਵੇਲੇ ਆਪਾਂ ਪਹਿਲਾ ਪਾਣੀ ਲਾਉਣਾ। ਪਹਿਲਾਂ ਖਾਲੀਆਂ ਖਾਲੀਆਂ ਦੇ ਵਿੱਚ ਪਾਣੀ ਲੱਗਦਾ ਅਤੇ ਪਾਣੀ ਤੋਂ ਬਾਅਦ ਫਿਰ ਨਦੀਨ ਨਾਸ਼ਕ ਦੇ ਵਾਸਤੇ ਆਪਾਂ ਨੂੰ ਨਦੀਨ ਹੋ ਜਾਂਦੇ ਨੇ, ਉਹਨਾਂ ਦੇ ਵਾਸਤੇ ਐਟਰਾਜੀਨ ਦਵਾਈ ਆਉਂਦੀ ਆ। ਜੇ ਤਾਂ ਆਪਣੀ ਮਤਲਬ ਜ਼ਮੀਨ ਹਲਕੀ ਆ ਤਾਂ ਪੰਜ ਸੌ ਗ੍ਰਾਮ ਪੰਜ ਸੌ ਗ੍ਰਾਮ ਵਾਧੂ ਆ, ਜੇ ਜ਼ਮੀਨ ਭਾਰੀ ਆ ਤਾਂ ਸੱਤ ਸੌ ਤੋਂ ਅੱਠ ਸੌ ਗ੍ਰਾਮ ਤੱਕ ਐਟਰਾਟਾਫ ਦੀ ਆਪਾਂ ਸਪਰੇਅ ਕਰ ਦਿਆਂਗੇ। ਇਹਦੇ ਨਾਲ ਜਿਹੜੇ ਚੌੜੇ ਪੱਤੇ ਵਾਲੇ ਅਤੇ ਦੂਸਰੇ ਜਿਹੜੇ ਤਿੱਖੇ ਪੱਤੇ ਵਾਲੇ ਸਾਰੇ ਹੀ ਤਕਰੀਬਨ ਨਦੀਨ ਜਿਹੜੇ ਖਤਮ ਹੋ ਜਾਂਦੇ ਨੇ। ਸੋ ਯੂਰੀਆ ਆਪਾਂ ਪਾਣੀ ਤੋਂ ਬਾਅਦ ਜਿਹੜਾ ਪਹਿਲਾ ਪਾਣੀ ਪੱਚੀ ਕੁ ਦਿਨ ਬਾਅਦ ਲਾਉਣਾ, ਉਸ ਵੇਲੇ ਆਪਾਂ ਯੂਰੀਆ ਪਾ ਦਾਂਗੇ। ਬਿਜਾਈ ਵਕਤ ਯੂਰੀਆ ਪਾਉਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਬਿਜਾਈ ਵਕਤ ਆਪਾਂ ਡੀ ਏ ਪੀ ਕਾਫੀ ਮਾਤਰਾ 'ਚ ਵਰਤ ਰਹੇ ਹਾਂ। ਆਲੂ ਵਾਲੇ ਖੇਤਾਂ ਦੇ ਵਿੱਚ ਤਾਂ ਪਹਿਲਾਂ ਵੀ ਕਾਫੀ ਜਿਹੜੀ ਖਾਦ ਪਈ ਹੁੰਦੀ ਹੈ, ਸੋ ਉੱਥੇ ਬਿਜਾਈ ਵਕਤ ਆਪਾਂ ਨੂੰ ਯੂਰੀਆ ਪਾਉਣ ਦੀ ਲੋੜ ਨਹੀਂ। ਪਹਿਲੀ ਵਾਰੀ ਜਿਹੜਾ ਆਪਾਂ ਯੂਰੀਆ ਪਾਉਣਾ ਉਹ ਪੱਚੀ ਕੁ ਦਿਨ ਤੋਂ ਬਾਅਦ। ਖਾਲੀਆਂ ਖਾਲੀਆਂ ਦੇ ਵਿੱਚ ਬਹੁਤ ਸਾਰੇ ਜ਼ਿਮੀਂਦਾਰ ਤਾਂ ਪਾਣੀ ਦੇ ਵਿੱਚ ਹੀ ਖਾਲੀਆਂ 'ਚ ਯੂਰੀਆ ਪਾ ਦਿੰਦੇ ਨੇ, ਉਸ ਤਰ੍ਹਾਂ ਵੀ ਪਾ ਸਕਦਾ, ਨਹੀਂ ਤਾਂ ਕੇਰ ਕੇ ਪਾ ਦਿਓ, ਅਤੇ ਕਿਉਂਕਿ ਸੁੱਕ ਖਾਲੀ ਜਗ੍ਹਾ 'ਤੇ ਯੂਰੀਆ ਪਾਉਣ ਦਾ ਕੋਈ ਜ਼ਿਆਦਾ ਫਾਇਦਾ ਨਹੀਂ। ਬੂਟੇ ਦੇ ਨੇੜੇ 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 ਜਿਹੜਾ ਯੂਰੀਆ ਪਾਵਾਂਗੇ ਆਪਾਂ, ਉਹਦੇ ਨਾਲ ਯੂਰੀਆ ਦੀ ਵੀ ਬੱਚਤ ਹੁੰਦੀ ਹੈ ਅਤੇ ਮਤਲਬ ਪੈਂਦਾ ਵੀ ਪੂਰੀ ਮਾਤਰਾ ਦੇ ਵਿੱਚ ਆ, ਠੀਕ ਤਰੀਕੇ ਕੰਮ ਕਰਦਾ। ਸੋ ਇਹ ਅੱਗੇ ਜਾ ਕੇ ਆਪਾਂ ਨੂੰ ਲੋੜ ਪੈਣੀ ਹੈ ਵੀ ਕਿਹੜੀਆਂ ਬਿਮਾਰੀਆਂ ਲੱਗਦੀਆਂ ਨੇ ਜਾਂ ਇਹਨੂੰ ਕੋਈ ਕੀੜਾ ਮਕੌੜਾ ਲੱਗਦਾ, ਉਹ ਆਪਾਂ ਅੱਗੇ ਜਾ ਕੇ ਵੀਡੀਓ ਦੇ ਵਿੱਚ ਗੱਲ ਕਰ ਲਵਾਂਗੇ। ਸੋ ਦੋਸਤੋ, ਮੱ ਇਹ ਸੀ ਮੱਕੀ ਦੇ ਬਾਰੇ ਗੱਲਬਾਤ। ਇਹਦੇ ਬਾਰੇ ਆਪਾਂ ਦੱਸ ਚੁੱਕੇ ਹਾਂ ਵੀ ਕਿਹੜੀਆਂ ਕਿਹੜੀਆਂ ਕਿਸਮਾਂ ਨੇ, ਕਿੰਨਾ ਬੀਜ ਪਾਉਣਾ, ਕਿਵੇਂ ਆਪਾਂ ਬਿਜਾਈ ਕਰਨੀ ਹੈ, ਸਾਰੀ ਗੱਲਬਾਤ ਇਸ ਵੀਡੀਓ ਦੇ ਵਿੱਚ ਆਪਾਂ ਡਿਸਕਸ ਕੀਤੀ ਹੈ। ਸੋ ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਦੋਸਤੋ।